ਛੇ ਨੇ ਔਰ ਫੋਟੋ ਵੀ ਇਹਰੇ ਸਾਹਮਣੇ ਜਿਹੜੀ ਲੱਗੀ ਹੈ ਦੇਖੋ ਕਿਵੇਂ ਬਾਬਾ ਸਾਹਿਬ ਅੰਬੇਦਕਰ ਜੀ ਸਰਕਾਰ ਨੂੰ ਸੰਵਿਧਾਨ ਸੌਂਪਦੇ ਹੋਏ ਮੈਨੂੰ ਲੱਗਦਾ ਹੈ ਕਿ ਸੰਵਿਧਾਨ ਬਚਾਉਣ ਦੀ ਲੋੜ ਹੈ ਅੱਜ ਦੇ ਦਿਨ ਜਿਸ ਪ੍ਰਕਾਰ ਦੇ ਦੇਸ਼ ਦੇ ਹਾਲਾਤ ਹਨ ਦੇਸ਼ ਦੇ ਅੰਦਰ ਇਸ ਤਰ੍ਹਾਂ ਦਾ ਮਾਹੌਲ ਹੈ ਕਿ ਦੇਸ਼ ਟੁੱਟ ਸਕਦਾ ਆਉਣ ਵਾਲੇ ਦਿਨਾਂ 'ਚ ਸੋ ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿਸ ਸੰਵਿਧਾਨ ਦੀ ਰੱਖਿਆ ਕਰਦੇ ਹੋਏ ਭਵਨ ਸਾਹਿਬ ਅੰਬੇਦਕਰ ਦੇ ਪਾਇ ਪੂਰਨਿਆਂ ਤੇ ਚੱਲਦੇ ਹੋਏ ਅਸੀਂ ਸਾਰੇ ਲੋਕ ਜਿਹੜੇ ਦੇਸ਼ ਦੀ ਪਾਰਲੀਮੈਂਟ ਵਿੱਚ ਚੁਣੇ ਜਾਈਏ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਸੰਵਿਧਾਨ ਦੀ ਰੱਖਿਆ ਕਰੀਏ ਔਰ ਸੰਵਿਧਾਨ ਦੀ ਲੜਾਈ ਲੜੀਏ ਕਿਉਂਕਿ ਅਗਰ ਸੰਵਿਧਾਨ ਹੈ ਤਾਂ ਸਾਡਾ ਦੇਸ਼ ਹੈ ਔਰ ਅਗਰ ਦੇਸ਼ ਹੈ ਤਾਂ ਫਿਰ ਅਸੀਂ ਲੋਕ ਹੈ ਸਭ ਤੋਂ ਪਹਿਲਾਂ ਦੇਸ਼ ਹੁੰਦਾ ਸੋ ਮੈਂ ਅੱਜ ਦਾ ਦਿਨ ਬਹੁਤ ਪਵਿੱਤਰ ਦਿਹਾੜਾ ਹੈ ਸਵੇਰ ਗੁਰਦੁਆਰਾ ਸਾਹਿਬ ਨਕਮਸਤਕ ਹੋ ਕੇ ਪੂਰਾ ਪਰਿਵਾਰ ਜੀ ਜੀ ਫਿਰ ਮਾਤਾ ਰਾਣੀ ਜੀ ਦੇ ਮੰਦਰ ਨਕਮਸਤਕ ਹੋ ਕੇ ਔਰ ਮੈਂ ਤੇ ਪੋਲਾ ਜੀ ਅੱਜ ਰੋਪੜ ਵਿਖੇ ਜਾ ਕੇ ਸਿੰਘਲਾ ਸਾਹਿਬ ਦੇ ਵੀ ਨਾਮੀਨੇਸ਼ਨ ਭਰ ਆ ਕੇ ਆਏ ਆਂ ਔਰ ਅੱਜ ਅਸੀਂ ਇੱਥੇ ਮੈਂ ਆਪਣੇ ਨਾਮੀਨੇਸ਼ਨ ਨਾਮਜ਼ਦ ਕਾਗਜ਼ ਦਾਖਲ ਕੀਤੇ ਆਂ ਔਰ ਮੈਨੂੰ ਪੂਰਨ ਉਮੀਦ ਹੈ ਲੁਧਿਆਣਾ ਦੇ ਲੋਕਾਂ ਨੂੰ ਕਿ ਉਹ ਬਹੁਤ ಅಪਾਰ ਕਿਰਪਾ ਕਰਨਗੇ ਆਪਣਾ ਮੈਨੂੰ ਅਸ਼ੀਰਵਾਦ ਦੇਣਗੇ ਔਰ ਮੈਂ ਆਉਣ ਵਾਲੇ ਦਿਨਾਂ ਚ ਪੰਜਾਬ ਦੇ तमाम ਮੁੱਦੇ ਆਤੇ ਲੁਧਿਆਣਾ ਦੇ तमाम ਮਸਲੇ ਆਤੇ ਆਮ ਲੋਕਾਂ ਦੇ ਆਮ ਮਸਲੇ ਆਤੇ ਪੰਜਾਬ ਤੇ ਪੰਜਾਬੀਅਤ ਵਾਸਤੇ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਖੜਾ ਹੋ ਕੇ ਪੰਜਾਬ ਦੇ ਪੰਜਾਬ ਦੇ ਮਸਲੇ ਉਠਾ ਮੰਗਦਾ ਹਾਂ ਹਾਂ ਜੀ ਦੇਖੋ ਜੀ ਕਾਂਗਰਸ ਪਾਰਟੀ ਚ ਹਰ ਵਿਅਕਤੀ ਹਸਤੇ ਜਿਹੜਾ ਵੀ ਕਾਂਗਰਸ ਪਾਰਟੀ ਦੀ ਮਦਦ ਕਰਨਾ ਚਾਹੇ ਉਹਦੇ ਅੱਗੇ ਦਰਵਾਜ਼ੇ ਖੁੱਲੇ ਐ। ਜੀ। ਔਰ ਬੈਂਸ ਪਰ ਆਵਣੇ ਫੈਸਲਾ ਲਿਆ ਹੈ ਕਿ ਕਾਂਗਰਸ ਪਾਰਟੀ ਦੇ ਨਾਲ ਆਉਣ ਦਾ ਅਸੀਂ ਉਹਨਾਂ ਦਾ ਵੈਲਕਮ ਕਰਦੇ ਹਾਂ। ਉਹਨਾਂ ਨੂੰ ਜੀ ਆਇਆਂ ਕਹਿੰਦੇ। ਟਵੀਟ ਤੇ ਰੋਸ ਪਰ ਕੀ ਕਹਿੰਦੇ ਲਗਾਤਾਰ ਸਵਾਲ ਚੁੱਕੇ ਆ ਕਿ ਅਗਰ ਸੰਜਨ ਸਭਾ ਮੈਂ ਤੇ ਬੈਂਸ ਸਾਹਿਬ ਜਾਣਦੇ ਨੇ ਕਿ ਮੈਲਾਵਾ ਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਦੇਖੀ ਨਹੀਂ ਭਰਾ। ਸੋ ਦੇਖੋ ਮੈਨੂੰ ਲੱਗਦਾ ਹੈ ਕਿ ਇਹ ਜਿਹੜਾ ਮਸਲਾ ਹੈ ਇਹ ਮਾਨਯੋਗ ਅਦਾਲਤ ਚ ਹੈ। ਜੀ। ਜਿਹੜੇ ਮਸਲੇ ਅਦਾਲਤ ਛੋਣ ਰਾਜਾ ਵਿਡਿੰਗ ਉਹਨਾਂ ਤੇ ਟਿੱਪਣੀ ਕਰਦਾ ਛੰਗੜੀ ਨਾ ਦੇ ਦੇਖੋ ਮੈਨੂੰ ਬੜਾ ਅਫਸੋਸ ਹੈ 84 ਤੇ ਮੈਂ ਤਾਂ 6 ਸਾਲ ਦਾ ਸੀ ਜਦੋਂ 84 ਹੋਈ ਇੱਕ ਤਾਂ ਮੈਨੂੰ ਇਹ ਨਹੀਂ ਪਤਾ ਲੱਗਿਆ ਕਿ ਮੇਰਾ ਕਿਉਂ ਵਿਰੋਧ ਕਰ ਰਹੇ ਮੈਨੂੰ ਤਾਂ ਇਹ ਲੱਗ ਰਿਹਾ ਕਿ ਮੇਰਾ ਵਿਰੋਧ ਆਪੋਜੀਸ਼ਨ ਪਾਰਟੀਆਂ ਵੱਲੋਂ ਕਰਾਇਆ ਜਾ ਰਿਹਾ ਅਦਰਵਾਈਜ਼ 84 ਚ ਰਾਜੇ ਵਿਰਿੰਗ ਦਾ 6 ਸਾਲਾਂ ਦੇ ਬੱਚੇ ਦਾ ਤਾਂ ਕੋਈ ਯੋਗਦਾਨ ਰੋਲ ਨਹੀਂ ਰਿਹਾ ਮੈਂ ਤਾਂ ਮੈਂ ਮੈਂ ਸਿੱਖ ਹਾਂ ਮੈਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦਾ ਹਾਂ ਔਰ ਕਈ ਲੋਕ ਐਵੇਂ ਹੀ ਆਪਣੇ ਆਪ ਮੈਨੂੰ ਬੇहद ਦਰਦ ਆ 84 ਦੀ ਜਿਹੜੀ ਘਟਨਾ ਹੋਈ ਲੇਕਿਨ ਪਰ ਇਸ ਤਰ੍ਹਾਂ ਕਿਸੇ ਦਾ ਵਿਰੋਧ ਕਰਨਾ ਔਰ ਕਈ ਸਾਲਾਂ ਤੋਂ ਐਵੇਂ ਕਰੀ ਜਾਣਾ ਇਹ ਕਿਸੇ ਚੀਜ਼ ਦਾ ਮਸਲੇ ਦਾ ਹੱਲ ਨਹੀਂ ਹੈ ਮੈਨੂੰ ਚੰਗਾ ਲੱਗਦਾ ਜੇ ਉਹ ਮਰੇ ਨਾਲ ਬਾਤ ਕੇ ਗੱਲ ਕਰਦੇ ਮੈਂ ਉਹ ਮੇਰੀ ਗਾਇਸ ਹੁੰਦਾ ਉਹਨਾਂ ਦਾ ਦਰਦ ਤੇ ਉਹਨਾਂ ਦੀ ਪੀੜਾ ਸੁਣਦਾ ਤੇ ਉਹਰੇ ਤੇ ਰਾਜਾ ਬਣੇਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਜਾ ਕੇ ਉਹਨਾਂ ਦਾ ਮਸਲਾ ਚੱਕਦਾ ਉਹਰਾ ਕੋਈ ਨਾ ਕੋਈ ਮਸਲੇ ਦਾ ਹੱਲ ਕਰਾਉਂਦੇ ਜੇ ਕੋਈ ਇਸ ਪ੍ਰਕਾਰ ਦਾ ਉਹਨਾਂ ਦਾ ਮੁੱਦਾ ਹੁੰਦਾ ਤਾਂ ਪਰ ਇਸ ਤਰ੍ਹਾਂ ਸਰਪ ਤੇ ਖੜਕੇ ਝੰਡੀਆਂ ਮਤਲਬ ਉਹਲੇ ਦਿਨ ਆਇਆ ਸੀ ਉਦੋਂ ਵੀ ਪੰਜ-ਸੱਤ ਲੋਗਾਂ ਨੇ ਉਹ ਝੰਡੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਪਰ ਮੈਂ ਉਹਨਾਂ ਨੂੰ ਕੁਝ ਨਹੀਂ ਕਹਿੰਦਾ ਪਰ ਮਾਤਮਾ ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ ਉਹਨਾਂ ਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ ਔਰ ਮੈਂ ਉਹਨਾਂ ਸੇ ਕੁਝ ਕਰ ਸਕਦਾ ਹੋਇਆ ਤਾਂ ਜ਼ਰੂਰ ਕਰਾਂ ਜੇ ਤੁਹਾਨੂੰ ਸਾਡੇ ਨਾਲ ਮਿਲਣਗੇ ਤਾਂ ਬੈਠ ਕੇ ਗੱਲ ਹੋਏਗੀ ਜਰੂਰ 100% ਮੇਰੇ ਨਾਲ ਕੋਈ ਵੀ ਮੇਰਾ ਵਿਰੋਧੀ ਮੈਨੂੰ ਲੜਨ ਵਾਲਾ ਮੇਰੇ ਬਾਰੇ ਕੁਝ ਗਲਤ ਕਹਿਣ ਵਾਲਾ ਅਗਰ ਮੇਰੇ ਨਾਲ ਬਾਤ ਕੇ ਵਿਚਾਰ ਵਟਾਂਦਰਾ ਸਾਂਝੇ ਕਰਨਾ ਚਾਹੇਗਾ ਗੱਲਬਾਤ ਕਰਨੀ ਚਾਹੇਗਾ ਖੁੱਲਾ ਮੰਚ ਹੈ ਔਰ ਕਰਨੀ ਚਾਹੀਦੀ ਹੈ ਔਰ ਗੱਲਬਾਤ ਨਾਲ ਹੀ ਹੱਲ ਨਿਕਲਦਾ ਹੈ ਅੱਜ ਬਾਪੂ ਬਲਕੌਰ ਸਿੰਘ ਆਏ ਆ ਬਾਪੂ ਜੀ ਬਾਪੂ ਜੀ ਇੱਕ ਹੋਰ ਕਹਿਣਾ ਸੀ ਬਾਪੂ ਜੀ ਤੇ ਬੋਲੋ ਤੁਹਾਨੂੰ ਜੀ ਜੀ ਅਗਰ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਲੁਧਿਆਣੇ ਦੇ ਲੋਕਾਂ ਨੇ ਮੈਨੂੰ ਮੌਕਾ ਦਿੱਤਾ ਜੀ ਇਹ ਜਦ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਕਿ ਸਿੱਧੂ ਮੂਸੇਵਾਲਾ ਜਿਹੜਾ ਮੇਰਾ ਭਰਾ ਜਿਹੜੀ ਸ਼ਹਾਦਤ ਹੋਈ ਹੈ ਦੇਸ਼ ਦੀ ਸੰਸਦ ਦੇ ਵਿੱਚ ਇਸ ਮਾਮਲੇ ਦੀ ਅਸੀਂ ਗੱਲ ਕਰਾਂਗੇ ਔਰ ਕੋਈ ਵੀ ਸਰਕਾਰ ਹੋਈ ਜੇ ਸਾਡੀ ਸਰਕਾਰ ਹੋਈ ਪਰਮਾਤਮਾ ਕਿਰਪਾ ਕਰੇ ਕਾਂਗਰਸ ਪਾਰਟੀ ਦਾ ਰਾਜ ਬਣੇ ਇਹਨਾਂ ਗੈਂਗਸਟਰਾਂ ਨੂੰ ਮੂੰਹ ਤੋੜ ਜਵਾਬ ਦੇਵਾਂਗੇ ਜਿਹੜੇ ਜਿਨ੍ਹਾਂ ਲੋਕਾਂ ਨੇ ਇਸ ਤਰ੍ਹਾਂ ਸਾਡੇ ਉਸ ਭਰਾ ਦੀ ਜਾਣ ਲਈ ਹੈ ਪਰ ਅੱਜ ਹੀ ਜਿਨ੍ਹਾਂ ਨੇ دہشت ਦਾ ਮਾਹੌਲ ਪੂਰੇ ਪੰਜਾਬ ਭਰ ਦੇ ਵਿੱਚ ਨਹੀਂ ਦੇਸ਼ ਭਰ ਦੇ ਵਿੱਚ ਬਣਾਇਆ ਹੋਇਆ ਉਹਨਾਂ ਗੈਂਗਸਟਰਾਂ ਨੂੰ ਅਸੀਂ ਫਿਰ ਆਰਾਮ ਨਾਲ ਇਸ ਤਰ੍ਹਾਂ ਨਹੀਂ ਹੈ ਕਿ ਕੋਈ ਕਦੋਂ ਮਰਜੀ ਚੱਕ ਕੇ ਵੀਡੀਓ ਬਣਾ ਕੇ ਕਹਦੇ ਕਿ ਹੁਣ ਉੱਥੇ ਅਸੀਂ ਐ ਕਰਾਂਗੇ ਉਹ ਕਰਾਂਗੇ ਇਸ ਤਰ੍ਹਾਂ ਬਿਲਕੁਲ ਉਹ ਮੁਕੰਮਲ ਤੌਰ ਤੇ ਬੰਦ ਹੋਏਗਾ ਔਰ ਇਹ ਇਨਸਾਫ ਸਿੱਧੂ ਮੂਸੇਵਾਲੇ ਦੇ ਸਾਡੇ ਭਰਾ ਦਾ ਇਹ ਬਲਕੌਰ ਸਿੰਘ ਦੀ ਕਰਕੇ ਨਹੀਂ ਉਹ ਸਾਡਾ ਭਰਾ ਸੀਗਾ ਸਾਡਾ ਸਾਥੀ ਸੀਗਾ ਉਹਦਾ ਹੱਲ ਤੇ ਉਹਦਾ ਇਨਸਾਫ ਜਰੂਰ ਪੰਜਾਬ ਦੇ ਲੋਕਾਂ ਨੂੰ ਉਹਦੇ ਚੌਣ ਵਾਲਾ ਨੂੰ ਦੁਆ ਕਰਾਓ